ਜੀ ਸਰ, ਆਪਣਾ ਨਾਮ ਤੇ ਦੱਸ ਕੇ ਕੀ ਮੈਟਰ ਜਿਹੜਾ?
ਮੇਰਾ ਨਾਮ doctor Rohan Mehra, Chairman Anti Crime Animal Protection ਤੋਂ। ਸਾਡੇ ਕੋਲ ਅਮਿਤ ਕੁਮਾਰ ਜੀ ਆਏ ਨੇ ਤੇ ਬਹੁਤ ਹੀ ਜਿਹੜਾ ਗੰਭੀਰ ਵਿਸ਼ਾ ਜਿਹੜਾ ਵਾ, ਅੰਮ੍ਰਿਤਸਰ ਦੇ ਵਿੱਚ punjabpolice ਤੇ ਲੋਕਾਂ ਦੇ ਵਿੱਚ ਇੱਕ ਦੋਸਤੀ ਦਾ ਰਿਸ਼ਤਾ ਜਿਹੜਾ ਬਣ ਚੁੱਕਾ ਹੋਇਆ। ਕਿਸ ਤਰੀਕੇ ਦੇ ਨਾਲ ਅਸੀਂ ਦੇਖ ਰਹੇ ਹਾਂ ਵੀ ਸੀਪੀ ਸਾਹਿਬ ਅੰਮ੍ਰਿਤਸਰ ਦੇ ਲੋਕਾਂ ਦੇ ਨਾਲ ਮਿਲ ਕੇ ਜਿਹੜੇ ਭ੍ਰਿਸ਼ਟ ਲੋਕ ਨੇ, ਜਿਹੜੇ ਨਸ਼ਾ ਤਸਕਰ ਨੇ, ਉਹਨਾਂ ਤੇ ਕਿੱਦਾਂ ਨੱਥ ਪਾਈ ਜਾ ਰਹੀ ਹੈ। ਡੀਸੀਪੀ ਲਾਅ ਐਂਡ ਆਰਡਰ ਬਹੁਤ ਹੀ ਅੱਛੇ ਤਰੀਕੇ ਦੇ ਨਾਲ ਕਿਸ ਤਰੀਕੇ ਦੇ ਨਾਲ ਗੈਂਗਸਟਰਸ ਦਾ ਐਨਕਾਊਂਟਰ ਕਰ ਰਹੇ ਨੇ। ਬਹੁਤ ਹੀ ਸ਼ਲਾਘਾਯੋਗ ਜਿਹੜਾ ਕਦਮ ਹੈ punjabpolice ਦਾ। ਪਰ ਕੁਝ ਇਹੋ ਜਿਹੇ punjabpolice ਦੇ ਮੁਲਾਜ਼ਮ ਜਿਨ੍ਹਾਂ ਦੇ ਕਰਕੇ ਇਹ ਜਿਹੜਾ ਦੋਸਤੀ ਦਾ ਰਿਸ਼ਤਾ ਜਿਹੜਾ ਅਸੀਂ ਕਹਿ ਸਕਦੇ ਹਾਂ ਕਿ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ। ਇਸੇ ਤਰੀਕੇ ਦੇ ਨਾਲ ਸਾਡੇ ਕੋਲ ਅਮਿਤ ਕੁਮਾਰ ਜੀ ਆਏ ਸੀ, ਜਿਨ੍ਹਾਂ ਨੂੰ ਇੱਕ ਏਐਸਆਈ ਦਲਜੀਤ ਸਿੰਘ ਨੇ, ਕੋਟ ਖਾਲਸਾ ਚੌਂਕੀ ਜਿਹੜੇ ਲੱਗੇ ਨੇ, ਉਹਨਾਂ ਨੇ ਇਸ ਤਰੀਕੇ ਦੀਆਂ ਜਿਹੜੀਆਂ ਗਲਤ ਸ਼ਬਦਾਵਲੀ ਜਿਹੜੀ ਅਸੀਂ ਸੋਸ਼ਲ ਮੀਡੀਆ ਤੇ ਦੱਸ ਵੀ ਨਹੀਂ ਸਕਦੇ, ਆਡੀਓ ਜਿਹੜੀ ਹੈ ਸੀਪੀ ਸਾਹਿਬ ਨੂੰ ਦੇ ਦਿੱਤੀ ਗਈ ਹੈ। ਬਾਕੀ ਹੋਰ ਵੀ ਅਸੀਂ ਉੱਚ ਅਧਿਕਾਰੀਆਂ ਤੱਕ ਉਹ ਆਡੀਓ ਪਹੁੰਚਾਵਾਂਗੇ ਵੀ ਇਹੋ ਜਿਹੇ ਜਿਹੜੇ ਕਰਪਟ ਆਫੀਸਰਸ ਨੇ, ਉਹਨਾਂ ਤੇ ਜਿਹੜੀ ਸਖਤ ਜਿਹੜਾ ਐਕਸ਼ਨ ਲੈਣਾ ਚਾਹੀਦਾ, ਤਾਂ ਕਿ ਜਿਹੜਾ ਪਬਲਿਕ ਰਿਲੇਸ਼ਨ ਹੈ, ਫਰੈਂਡਲੀ ਰਿਲੇਸ਼ਨ ਹੈ ਇੱਕ punjabpolice ਦਾ, ਲੋਕ ਅੱਜ ਕੱਲ੍ਹ ਇੱਕ ਦੋਸਤ ਦੇ ਤਰੀਕੇ ਦੇ ਨਾਲ ਪੁਲਿਸ ਨੂੰ ਡੀਲ ਕਰਦੇ ਨੇ ਤੇ ਅੱਛਾ ਮਹਿਸੂਸ ਕਰਦੇ ਨੇ ਕਿ ਅਸੀਂ ਉਹਨਾਂ ਕੋਲ ਆਪਣੀ ਪ੍ਰੋਬਲਮ ਲੈ ਕੇ ਜਾਈਏ ਤੇ ਸਾਡਾ ਜਿਹੜਾ ਹੱਲ ਕੀਤਾ ਜਾਏ। ਇਹਨਾਂ ਦਾ ਬਹੁਤ ਹੀ ਛੋਟਾ ਜਿਹਾ ਮਸਲਾ ਸੀ ਇੱਕ ਗੁਆਂਢੀਆਂ ਦੇ ਨਾਲ, ਜਿਸ ਨੂੰ ਲੈ ਕੇ ਇਹਨਾਂ ਨਾਲ ਗਾਲੀ ਗਲੋਚ ਕੀਤਾ ਗਿਆ ਤੇ ਉਸ ਤੋਂ ਬਾਅਦ ਡਰਾਇਆ ਧਮਕਾਇਆ ਗਿਆ। ਅਸੀਂ ਸੀਪੀ ਸਾਹਿਬ ਨੂੰ ਇੱਕੋ ਹੀ ਮੰਗ ਕਰਦੇ ਹਾਂ ਕਿ ਅਗਰ ਲੋਕਾਂ ਦੇ ਵਿੱਚ punjabpolice ਇਸ ਤਰੀਕੇ ਦਾ ਡਰ ਤੇ ਖੌਫ ਬਿਠਾਏਗੀ ਤੇ ਕੋਈ ਵੀ ਜਿਹੜਾ ਆਮ ਨਾਗਰਿਕ ਹੈ ਥਾਣੇ ਜਾਣ ਤੋਂ ਡਰੇਗਾ, ਉਹਦੇ ਨਾਲ ਨਾਲ ਈਵਨ ਕਿ ਗੱਲ ਕਰਨ ਤੋਂ ਵੀ ਡਰੇਗਾ, ਜਿਸ ਤਰੀਕੇ ਦੇ ਨਾਲ ਉਹਨਾਂ ਨਾਲ ਗੱਲ ਕੀਤੀ ਗਈ ਹੈ। ਅਸੀਂ ਮੰਗ ਕਰਦੇ ਹਾਂ, ਅਸੀਂ ਇਸ ਪਰਿਵਾਰ ਦੇ ਨਾਲ ਹਾਂ ਵੀ ਜਲਦੀ ਤੋਂ ਜਲਦੀ ਜਿਹੜਾ ਐਕਸ਼ਨ ਜਿਹੜਾ ਉਸ ਪੁਲਿਸ ਅਫਸਰ ਤੇ ਲਿੱਤਾ ਜਾਏ, ਤਾਂ ਕਿ ਬਾਕੀ ਪੁਲਿਸ ਮੁਲਾਜ਼ਮਾਂ ਨੂੰ ਵੀ ਜਿਹੜੀ ਅਕਲ ਆ ਸਕੇ, ਜਿਹੜੇ ਇਸ ਤਰੀਕੇ ਦੇ ਨਾਲ ਕਰਪਸ਼ਨ ਜਿਹੜੀ ਕਰ ਰਹੇ ਨੇ, ਜਿਹੜੇ ਇਸ ਤਰੀਕੇ ਦੇ ਨਾਲ ਗਲਤ ਭਾਸ਼ਾ ਦਾ ਇਸਤੇਮਾਲ ਕਰ ਰਹੇ ਨੇ। ਬਹੁਤ ਹੀ ਮੰਦਭਾਗੀ।
ਪਰ ਸੀਪੀ ਸਾਹਿਬ ਤੇ ਕਹਿੰਦੇ ਲੋਕਾਂ ਦੀ ਸੁਰੱਖਿਆ ਦੇ ਲਈ ਪੁਲਿਸ ਹੈਗੀ, ਲੋਕਾਂ ਦੇ ਲਈ ਪੁਲਿਸ ਹੈਗੀ, ਪਰ ਤੁਹਾਨੂੰ ਕੀ ਲੱਗਦਾ ਵੀ ਲੋਕਾਂ ਦੇ ਖਿਲਾਫ ਲੋਕ?
ਬਿਲਕੁਲ ਸਰ, ਜਿਸ ਤਰੀਕੇ ਦੇ ਨਾਲ ਅਸੀਂ ਇਹਨਾਂ ਦੀ ਰਿਕਾਰਡਿੰਗ ਸੁਣੀ ਹੈ ਵੀ ਇੱਕ ਮਾਂ ਭੈਣ ਦੀਆਂ ਗਾਲਾਂ ਕੋਈ ਏਐਸਆਈ ਕੱਢ ਜੇ ਕਿਸੇ ਬੰਦੇ ਨੂੰ, ਤੇ ਦੁਬਾਰਾ ਕਿਸੇ ਆਮ ਬੰਦੇ ਦੀ ਜ਼ਰੂਰਤ ਨਹੀਂ ਪੈਂਦੀ ਕਿ ਦੁਬਾਰਾ ਉਸ ਨੰਬਰ ਤੇ ਕਾਲ ਕਰ ਜੇ ਜਾਂ ਐਸਐਚਓ ਸਾਹਿਬ ਨੂੰ ਫੋਨ ਕਰ ਜੇ ਜਾਂ ਪੁਲਿਸ ਅਧਿਕਾਰੀ ਤੱਕ ਪਹੁੰਚ ਕਰ ਜੇ। ਇਸ ਕਰਕੇ ਅਸੀਂ ਮੰਗ ਕਰਦੇ ਹਾਂ, ਬਹੁਤ ਹੀ ਦੁੱਖ ਲੱਗਾ ਆਡੀਓ ਸੁਣ ਕੇ।
ਅਸੀਂ ਸੀਪੀ ਸਾਹਿਬ ਨੂੰ ਕਹਾਂਗੇ ਕਿ ਸਾਡੇ ਬਹੁਤ ਪੁਰਾਣੇ, ਜਦੋਂ ਦਾ ਅਸੀਂ ਸਮਾਜ ਸੇਵਾ ਦਾ ਕੰਮ ਕਰ ਰਹੇ ਹਾਂ, ਪੁਲਿਸ ਨੇ ਬਹੁਤ ਹੀ ਅੱਛੇ ਤਰੀਕੇ ਦੇ ਨਾਲ ਹਰ ਵਾਰੀ ਡੀਲ ਕੀਤਾ, ਲੇਕਿਨ ਅਸੀਂ ਚਾਹੁੰਦੇ ਹਾਂ ਵੀ ਆਮ ਪਬਲਿਕ ਵੀ ਸਾਡੇ ਵਾਂਗਰ ਹੋ ਜੇ ਪੁਲਿਸ ਦੇ ਨਾਲ, ਹਰ ਬੰਦੇ ਨੂੰ ਕਿਸੇ ਨੂੰ ਡਰ ਨਾ ਲੱਗੇ ਵੀ ਪੁਲਿਸ ਤੱਕ ਅਪਰੋਚ ਕਰਨ ਦਾ, ਆਪਣਾ ਇਨਸਾਫ ਲੈਣ ਵਾਸਤੇ। ਅਸੀਂ ਉਮੀਦ ਕਰਦੇ ਹਾਂ ਬਹੁਤ ਹੀ ਜਲਦੀ ਜਿਹੜਾ ਇਹ ਏਐਸਆਈ ਦਲਜੀਤ ਸਿੰਘ ਹੈ, ਇਹਨਾਂ ਤੇ ਜਿਹੜੀ ਸਖਤ ਕਾਰਵਾਈ ਕੀਤੀ ਜਾਏਗੀ ਪੁਲਿਸ ਪ੍ਰਸ਼ਾਸਨ ਵੱਲੋਂ। ਤੇ ਅਸੀਂ ਬੇਨਤੀ ਵੀ ਕਰਦੇ ਹਾਂ ਵੀ ਇਸ ਪਰਿਵਾਰ ਦੀ ਜੋ ਵੀ ਪ੍ਰੋਬਲਮ ਹੈ ਆਪਣੀ ਗੁਆਂਢੀਆਂ ਦੇ ਨਾਲ, ਉਹ ਵੀ ਜਿਹੜੀ ਜਲਦੀ ਸੋਲਵ ਕੀਤੀ ਜਾਏ ਤੇ ਉੱਥੇ ਪੁਲਿਸ ਜਿਹੜੀ ਹੈ ਮੌਕੇ ਤੇ ਪਹੁੰਚੇ।
ਹਾਂਜੀ, ਮੇਰਾ ਨਾਮ ਅਮਿਤ ਕੁਮਾਰ ਜੀ, ਮੈਂ ਕੋਟ ਖਾਲਸਾ ਪ੍ਰੇਮ ਨਗਰ ਦਾ ਰਹਿਣ ਵਾਲਾ ਤੇ 22 ਜਨਵਰੀ 2025 ਨੂੰ ਮੇਰਾ ਇੱਕ ਗੁਆਂਢੀਆਂ ਵੱਲੋਂ ਸਾਡੀ ਕਲੋਨੀ ਦਾ ਤੇ ਮੇਰੇ ਘਰ ਦੇ ਫਰੰਟ ਦਾ ਕਾਫੀ ਨੁਕਸਾਨ ਕੀਤਾ ਗਿਆ ਸੀ, ਜਿਸ ਸਬੰਧ ਵਿੱਚ ਉਸ ਟਾਈਮ ਮੈਂ ਪੀਸੀਆਰ 'ਤੇ ਵੀ ਕੰਪਲੇਂਟ ਕੀਤੀ ਸੀ ਤੇ ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਅਸੀਂ ਤੁਹਾਡਾ ਜੋ ਵੀ ਰਿਪੇਅਰ ਦਾ ਕੰਮ ਕਰਵਾ ਦਾਂਗੇ। ਤੇ ਕੋਈ ਮਹੀਨਾ ਬੀਤ ਜਾਣ ਬਾਅਦ ਤੇ ਇਸ ਬਾਰੇ ਮੈਂ ਉਹਨਾਂ ਨੂੰ ਫਿਰ ਕਿਹਾ, ਪਰ ਉਹਨਾਂ ਨੇ ਕਰਾਉਣ ਤੋਂ ਮਨਾ ਕਰਤਾ ਕਿ ਜਾਓ ਜਿਹਦੇ ਕੋਲ ਮਰਜ਼ੀ ਜਾਣਾ ਕਰਵਾ ਲਓ। ਫਿਰ ਮੈਂ ਨੇੜੇ ਦੇ ਕੋਟ ਖਾਲਸਾ ਚੌਂਕੀ ਸੰਪਰਕ ਕੀਤਾ ਤੇ ਉੱਥੇ ਮੈਂ ਆਪਣੀ ਦਰਖਾਸਤ ਦਿੱਤੀ, ਜੋ ਕਿ ਨਾਮ ਹੈ ਪਹਿਲਾਂ ਤੇ ਉਹਨਾਂ ਨੇ ਲੈਣ ਤੋਂ ਮਨਾ ਕਰਤੀ ਕਿ ਜਿਹੜਾ ਤੁਸੀਂ ਸੀਪੀ ਸਾਹਿਬ ਕੋਲ ਜਾਣਾ ਚੱਲ ਜਾਓ ਤੇ ਕਿ ਨਾਮ ਹੈ ਫਿਰ ਦਰਖਾਸਤ ਮੇਰੇ ਕੋਲ ਹੀ ਵਾਪਸ ਆਉਣੀ ਹੈ। ਫਿਰ ਉਸ ਤੋਂ ਬਾਅਦ ਮੈਂ ਜੀ ਕਿ ਨਾਮ ਹੈ ਉਹਨਾਂ ਨੂੰ ਕਿਹਾ ਕਿ ਇਹ ਦਰਖਾਸਤ ਤੁਸੀਂ, ਉਹਨਾਂ ਨੇ ਫਿਰ ਡਾਇਰੀ ਨੰਬਰ ਤੋਂ ਬਿਨਾਂ ਹੀ ਮੇਰੀ ਦਰਖਾਸਤ ਆਪਣੇ ਕੋਲ ਐਕਸੈਪਟ ਕਰ ਲਈ। ਫਿਰ ਉਹਨਾਂ ਨੇ 2 ਦਿਨ ਕੋਈ ਕਾਰਵਾਈ ਨਹੀਂ ਕੀਤੀ। ਫਿਰ ਮੈਂ ਸੋਸ਼ਲ ਮੀਡੀਆ ਰਾਹੀਂ ਉੱਚ ਅਧਿਕਾਰੀਆਂ ਦੇ ਧਿਆਨ 'ਚ ਲਿਆਂਦਾ ਕਿ ਇਹ ਮੇਰੇ ਨਾਲ ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ। ਉੱਚ ਅਧਿਕਾਰੀਆਂ ਨੇ ਫਿਰ ਐਸਐਚਓ ਸੁਸ਼ੀਲ ਸਰ ਨੂੰ ਕਿਹਾ ਕਿ ਮੈਨੂੰ ਫੋਨ ਕੀਤਾ ਕਿ ਕੀ ਨਾਮ ਹੈ ਤੁਸੀਂ ਇਹਦੀ ਤੁਹਾਡੀ ਕੰਪਲੇਂਟ ਆਈ ਹੈ WhatsApp ਰਾਹੀਂ ਤੇ ਇਹਦਾ ਕੀ ਹੱਲ ਹੋਇਆ? ਤੇ ਮੈਂ ਕਿਹਾ ਜੀ ਇਹ ਇੱਕ 2-3 ਦਿਨ ਹੋ ਗਏ ਨੇ, ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ, ਨਾ ਹੀ ਏਐਸਆਈ ਦਲਜੀਤ ਸਰ ਮੌਕਾ ਦੇਖਣ ਆਏ ਨੇ। ਤੇ ਮੈਂ ਫਿਰ ਉਹਨਾਂ ਨੇ ਕਿਹਾ ਜੀ ਕੋਈ ਗੱਲ ਨਹੀਂ, ਦੇਖ ਜਾਂਦੇ। ਫਿਰ ਮੈਂ ਕਿਸੇ ਮੋਹਤਬਰ ਬੰਦਿਆਂ ਤੋਂ ਉਹਨਾਂ ਨੂੰ ਫੋਨ ਵੀ ਕਰਵਾਇਆ ਤੇ ਉਹਨਾਂ ਨੇ ਉਹਨਾਂ ਨੂੰ ਵੀ ਇਹੀ ਕਿਹਾ ਕਿ ਕੀ ਨਾਮ ਹੈ ਏਐਸਆਈ ਸਾਹਿਬ ਮੌਕਾ ਦੇਖ ਗਏ ਨੇ। ਤੇ ਤਰੀਕ 28 ਤਰੀਕ ਨੂੰ, ਇਹ ਗੱਲ 24 ਤਰੀਕ ਦੀ ਹੈ, 28 ਫਰਵਰੀ ਨੂੰ ਮੈਂ ਫਿਰ ਆਪਣਾ ਏਐਸਆਈ ਸਾਹਿਬ ਦਲਜੀਤ ਸਰ ਨੂੰ ਫੋਨ ਕੀਤਾ ਕਿ ਸਰ ਜੀ, ਤੁਸੀਂ ਇਹ ਬਾਰ-ਬਾਰ ਝੂਠ ਕਿਉਂ ਬੋਲ ਰਹੇ ਹੋ ਕਿ ਇਹ ਕਰਵਾਉਣਾ ਨਹੀਂ ਚਾਹ ਰਹੇ ਜਾਂ ਇਹਨਾਂ ਨੇ ਕੀ ਨਾਮ ਹੈ ਮੈਂ ਮੌਕਾ ਦੇਖ ਆਇਆ ਵਾਂ ਜਾਂ ਇਹ ਕੀ ਨਾਮ ਹੈ ਆਉਂਦੇ ਨਹੀਂ ਹੈ। ਤੇ ਫਿਰ ਏਐਸਆਈ ਸਾਹਿਬ ਨੇ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਤੇ ਨਾਲੇ ਆਪਣਾ ਧਮਕੀਆਂ ਦਿੱਤੀਆਂ ਕਿ ਜੇ ਤੂੰ ਕੀ ਨਾਮ ਹੈ ਫਿਰ ਦੁਬਾਰਾ ਤੇਰਾ ਮੈਨੂੰ ਕਾਲ ਆ ਗਿਆ ਨਾ ਤੇ ਆਪਣਾ ਹਿਸਾਬ ਲਾ ਲਈ। ਤੇ ਮੈਨੂੰ ਜੀ ਖਤਰਾ ਵੀ ਇਹਨਾਂ ਤੋਂ ਕਿ ਇਹ ਕੁਛ ਵੀ ਮੇਰੇ ਨਾਲ ਗਲਤ ਕਰ ਸਕਦੇ ਨੇ ਕਿਸੇ ਵੀ ਥਰੂ ਜਾਂ ਕੀ ਨਾਮ ਹੈ ਦੂਜੀ ਪਾਰਟੀ ਦੇ ਥਰੂ ਮੇਰੇ ਨਾਲ ਕੁਛ ਵੀ ਉੱਤੇ ਹਮਲਾ ਕਰਵਾ ਸਕਦੇ ਨੇ ਤੇ ਜਾਂ ਖੁਦ ਵੀ ਕੁਛ ਨਾ ਕੁਛ ਕਰ ਸਕਦੇ ਨੇ। ਮੈਨੂੰ ਇਨਸਾਫ ਦਿਵਾਇਆ ਜਾਵੇ।
ਇਸ ਬਾਰੇ ਤੁਸੀਂ ਸੀਪੀ ਸਾਹਿਬ ਨੂੰ ਕੰਪਲੇਂਟ ਦਿੱਤੀ?
ਮੈਂ ਦੇ ਚੁੱਕਿਆ ਜੀ, 2 ਦਿਨ ਪਹਿਲਾਂ ਦੇ ਚੁੱਕਿਆ, ਅੱਜ ਤੀਜਾ ਦਿਨ ਹੈ, ਹਜੇ ਵੀ ਕੋਈ ਕਾਰਵਾਈ ਨਹੀਂ ਹੋਈ, ਕੋਈ ਫੋਨ ਨਹੀਂ ਆਇਆ, ਕੋਈ ਕੁਛ ਨਹੀਂ ਹੋਇਆ ਜੀ।
ਤਾਂ ਕੀ ਕਾਰਨ ਲੱਗਦਾ ਹੈ ਕਿ ਤੁਹਾਨੂੰ ਇੱਕ ਏਐਸਆਈ ਵੱਲੋਂ ਇਸ ਤਰ੍ਹਾਂ ਜਿਹੜੀ ਸ਼ਬਦਾਵਲੀ ਵਰਤੀ ਗਈ ਹੈ ਕਿ ਜਿਹੜੀ ਤੁਸੀਂ ਕੰਪਲੇਂਟ ਵੀ ਤੁਸੀਂ ਕੀਤੀ ਹੈ, ਉਲਟਾ ਤੁਹਾਨੂੰ ਹੀ ਇਹ ਸ਼ਬਦਾਵਲੀ ਗਲਤ ਵਰਤੀ ਜਾ ਰਹੀ ਹੈ?
ਇਹ ਜੀ ਕੀ ਨਾਮ ਹੈ, ਮੈਂ ਕਾਰਨ ਜਾਂ ਤੇ ਕੋਈ ਪਰਸਨਲ ਉਹਨਾਂ ਦਾ ਕੋਈ ਰਿਲੇਸ਼ਨ ਹੈ ਜਾਂ ਕੋਈ ਪੈਸੇ ਦਾ ਕੋਈ ਹੈ, ਤਾਂ ਹੀ ਕਰਕੇ ਕੋਈ ਦਬਾਅ ਵੀ ਹੋ ਸਕਦਾ ਵਾ ਉਹਨਾਂ ਤੇ ਕਿ ਜਿਹੜਾ ਉਹ ਕਾਰਵਾਈ ਕਰਨ 'ਚ ਢਿੱਲ ਤੇ ਦੇਰੀ ਵਰਤ ਰਹੇ ਨੇ ਜਾਂ ਇਸ ਮੈਟਰ ਤੋਂ ਹੱਥ ਝਾੜ ਰਹੇ ਨੇ। ਇਸ ਬਾਰੇ ਮੈਂ ਰਿਕਾਰਡਿੰਗ ਵੀ ਕੀ ਨਾਮ ਹੈ ਸਭ ਆਪਣੇ ਉੱਚ ਅਧਿਕਾਰੀਆਂ ਨੂੰ ਸਭ ਨੂੰ ਸ਼ੇਅਰ ਕਰ ਵੀ ਚੁੱਕਿਆ ਵਾਂ, ਫਿਰ ਵੀ ਕੋਈ ਕਾਰਵਾਈ ਨਹੀਂ ਹੋ ਰਹੀ।
ਕੀ ਲੱਗਦਾ ਕਿ ਅੱਜ ਕੱਲ੍ਹ ਜਦੋਂ ਕਾਨੂੰਨ ਦੀ ਸਹਾਇਤਾ ਲੈਣੀ ਹੋਵੇ ਤਾਂ ਇਸ ਤਰ੍ਹਾਂ ਦੀ ਸ਼ਬਦਾਵਲੀ ਅੱਗੋਂ ਮਿਲੇ ਤਾਂ ਕਿਵੇਂ ਦਾ ਮਨ ਦੇ ਉੱਤੇ?
ਮਨ ਦੇ ਵਿੱਚ ਤੇ ਜੀ ਫਿਰ ਥਾਣੇ ਜਾਣ ਨੂੰ ਦਿਲ ਹੀ ਨਹੀਂ ਕਰਦਾ ਕਿ ਥਾਣੇ ਫਿਰ ਜਾਣਾ ਹੀ ਕਿਉਂ ਹੈ ਜੇ ਕੀ ਨਾਮ ਹੈ ਜੇ ਇੰਨੇ ਹੀ ਕੀ ਨਾਮ ਹੈ ਤਕਲੀਫਾਂ ਜਾਂ ਇੰਨੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ। ਹਰ ਕਿਸੇ ਦਾ ਆਪਣਾ ਨੋਰਮਲ ਜੀਵਨ ਹੈਗਾ ਵਾ, ਹਰ ਕਿਸੇ ਨੇ ਆਪਣੇ ਕੰਮ ਕਾਰ ਵੀ ਵੇਖਣੇ ਹੁੰਦੇ ਆ, ਆਪਣੇ ਰੋਜੀ ਰੋਟੀ ਵੀ ਕਮਾਉਣੀ ਹੁੰਦੀ ਹੈ, ਪਰ ਇਸ ਤਰੀਕੇ ਦੇ ਕੰਮ ਫਿਰ ਚੰਗੇ ਨਹੀਂ ਲੱਗਦੇ। ਫਿਰ ਕੀ ਨਾਮ ਹੈ ਇਹੀ ਜੇ ਚੱਲਦਾ ਰਿਹਾ ਤੇ।
ਕੀ ਇਨਸਾਫ ਦੀ ਮੰਗ?
ਇਨਸਾਫ ਦੀ ਇਹੀ ਮੰਗ ਹੈ ਜੀ ਕਿ ਨਾਮ ਹੈ ਦਲਜੀਤ ਸਿੰਘ ਦਲਜੀਤ ਏਐਸਆਈ ਦਲਜੀਤ ਸਰ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਪਲੱਸ ਜੀ ਮੇਰਾ ਜੋ ਵੀ ਨੁਕਸਾਨ ਹੈਗਾ ਵਾ ਉਹ ਮੈਂ ਪਹਿਲੇ ਦਿਨ ਤੋਂ ਹੀ ਕਹਿੰਦਾ ਆ ਰਿਹਾ, ਮੇਰਾ ਠੀਕ ਕਰਵਾ ਕੇ ਦੇ ਦਿਓ, ਤਾਂ ਕਿ ਜਿਹੜਾ ਮੈਨੂੰ ਆਪਣੇ ਘਰ ਦੇ ਅੰਦਰ ਜਾਣ 'ਚ ਜਾਂ ਬਾਹਰ ਆਉਣ 'ਚ ਪਰੇਸ਼ਾਨੀ ਹੋ ਰਹੀ ਹੈ ਜਾਂ ਜੋ ਵੀ ਚੀਜ਼ ਹੋ ਰਹੀ ਹੈ ਉਹ ਕੀ ਨਾਮ ਹੈ ਮੈਨੂੰ ਪਰੇਸ਼ਾਨੀ ਮੇਰੀ ਦੂਰ ਹੋ ਜਾਵੇ। ਮੇਰਾ ਤੇ ਹੋਰ ਕੋਈ ਇਹਨਾਂ ਨਾਲ ਹੈਗਾ ਹੀ ਨਹੀਂ ਸੀ ਮੈਟਰ, ਪਰ ਮੈਟਰ ਜਿਹੜਾ ਹੈਗਾ ਵਾ ਕੀ ਨਾਮ ਹੈ ਸੀਨੀਅਰ ਅਫਸਰਾਂ ਹੀ ਦਬਾਅ ਬਣਾ ਕੇ ਜਾਂ ਧਮਕੀਆਂ ਦੇ ਕੇ ਜੋ ਵੀ ਹੈ ਉਹ ਮੈਟਰ ਨੂੰ ਵਧਾਇਆ ਹੀ ਜਾ ਰਿਹਾ ਵਾ। ਉਹ ਮੈਟਰ ਜਿਹੜਾ ਕਿ ਛੋਟਾ ਜਿਹਾ ਮੈਟਰ ਸੀ ਉਸ ਨੂੰ ਕੀ ਨਾਮ ਹੈ ਅਫਸਰਾਂ ਨੇ ਦਬਕੇ ਮਾਰ ਕੇ ਜਾਂ ਕੁਝ ਕਹਿ ਕੇ ਕੀ ਨਾਮ ਹੈ ਮੇਰੇ ਤੇ ਦਬਾਅ ਵੀ ਬਣਾਇਆ ਵਾ ਸ਼ੁਰੂ ਤੋਂ ਜੀ।
ਹਾਂਜੀ, ਇੱਕ ਮਾਮਲਾ ਆਇਆ ਸੀ ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਪ੍ਰੈਸ ਕਾਨਫਰੰਸ ਰਾਹੀਂ ਕਿ ਤੁਸੀਂ ਕੋਈ ਉਹਨਾਂ ਨੂੰ ਫੋਨ ਤੇ ਗਾਲਾਂ ਗੂਲਾਂ ਕੱਢੀਆਂ।
ਹਾਂ, ਮੈਟਰ ਆਇਆ ਸੀ ਇੱਕ ਤੋਂ ਪ੍ਰੇਮ ਨਗਰ ਤੋਂ, ਉਹ ਗਲੀ ਦਾ ਮੈਟਰ ਸੀ ਤੇ ਦੋਵਾਂ ਧਿਰਾਂ ਨੂੰ ਬੁਲਾਇਆ ਸੀ ਤੇ ਜਿਹੜੀ ਮਦਈ ਪਾਰਟੀ ਹੈ ਜਿਹਨੇ ਦਰਖਾਸਤ ਕਰਤਾ ਆ, ਉਹਦੀ ਉਹ ਦੂਜੀ ਪਾਰਟੀ ਨੇ ਤਿੰਨ ਚਾਰ ਵਾਰੀ ਮਿਸਤਰੀ ਵੀ ਭੇਜੇ ਨੇ ਕਿ ਜੋ ਤੇਰਾ ਨੁਕਸਾਨ ਹੋਇਆ ਜੀ ਆ ਕੇ ਠੀਕ ਕਰ ਦਿੰਦੇ ਆ। ਤੇ ਜਿਹੜਾ ਇਹ ਆਦਮੀ ਹੈ ਇਹ ਕਿਸੇ ਗਲਤ ਨਹੀਂ ਆਉਂਦਾ, ਇਹ ਬਿਨਾਂ ਵਜ੍ਹਾ ਨੇ ਆਪਣੇ ਸਿਆਸੀ ਪਾਰਟੀ ਕੇ ਮੈਨੂੰ ਫੋਨ ਕਰਾਏ ਨੇ, ਠੀਕ ਹੈ ਜੀ। ਮੈਂ ਫਿਰ ਵੀ ਤਿੰਨ ਵਾਰੀ ਮਿਸਤਰੀ ਭੇਜੇ, ਉਹ ਮਦਈ ਉਹ ਦੂਜੀ ਪਾਰਟੀ ਨੂੰ ਕਹਿ ਕੇ ਵੀ ਤੁਸੀਂ ਜਗ੍ਹਾ ਠੀਕ ਕਰਾਓ ਜਾ ਕੇ, ਪਰ ਇਹ ਬੰਦਾ ਜਾਣ ਬੁੱਝ ਕੇ ਹਰਾਸਮੈਂਟ ਕਰਦਾ ਹੈ। ਇਹ ਝੂਠੀਆਂ ਜੀਆਂ ਇਹ ਵਰਲਡ ਜੇ ਝੂਠੀਆਂ ਦਰਖਾਸਤਾਂ ਦੇ ਰਿਹਾ ਤੇ ਮੈਨੂੰ ਵੀ ਇੱਕ ਦੋ ਵਰਡ ਗਲਤ ਬੋਲੇ ਸੀ, ਹੈਂ, ਇੱਕ ਦੋ ਵਰਡ ਮੈਨੂੰ ਗਲਤ ਬੋਲ ਕੇ ਬੋਲਿਆ ਸੀ ਤੇ ਫਿਰ ਕਰਕੇ ਇਹਨਾਂ ਕਿ ਚਲੋ ਤੁਸੀਂ ਜਾ ਕੇ ਆਪਣੇ ਫੈਸਲਾ ਕਰੋ ਯਾਰ, ਦੋਵਾਂ ਧਿਰਾਂ ਨੂੰ ਕਹਿ ਤਾ ਸੀ।
ਕੀ ਲੱਗਦਾ ਇੱਕ ਤਾਂ ਲੋਕ ਜਦੋਂ ਤੁਹਾਡੇ ਕੋਲ ਕੋਈ ਸ਼ਿਕਾਇਤ ਲੈ ਕੇ ਆਉਂਦੇ ਨੇ, ਉਸ ਤੋਂ ਬਾਅਦ ਸਿਆਸੀ ਦਬਾਅ ਵੀ ਪਾਇਆ ਜਾਂਦਾ ਹੈ, ਫਿਰ ਕਿਤੇ ਨਾ ਕਿਤੇ ਤੁਸੀਂ ਵੀ ਮਜਬੂਰ ਹੋ ਜਾਂਦੇ ਹੋ।
ਪਾਇਆ ਪਾਇਆ ਜਾਂਦਾ ਬਹੁਤ ਜ਼ਿਆਦਾ। ਬਸ ਹੋਣੀ ਬੰਦਾ ਜੀ ਕੀ ਕਰੀਏ ਫਿਰ। ਤੇ ਫਿਰ ਵੀ ਇਹਦੀ ਹੈਲਪ ਬੜੀ ਕੀਤੀ ਵੀ ਜਾਣ ਬੁੱਝ ਕੇ ਹਰਾਸਮੈਂਟ ਕਰਦਾ ਪਿਆ ਬੰਦਾ ਇਹ।
ਠੀਕ ਹੈ।